ਪਰ ਇਹ ਝੋਟੀਆਂ ਦੇ ਮੈਸਾਂ ਦੇ ਤਾਂ ਕੁਝ ਨਾ ਕੁਝ ਹੋਣਾ ਚਾਹੀਦਾ।
ਆ ਮੈਂ ਇਸ 'ਚ ਕੋਈ ਤੱਥਾ ਨਹੀਂ ਹੈਗੀ, ਕਿਸੇ ਜੱਟ ਨੇ ਚੰਗੀ ਪਾਲੀ ਹੋਈ ਹੈ। ਹੂੰ ਹਰ ਹਟ
ਕੱਟਾ ਵੀ ਚੰਗਾ ਜੀ, ਜੇ ਕੋਈ ਪਾਲਦਾ।
ਆਇਆ ਕਾਟੂ ਮਾਲ ਚ। ਆ ਲੋ ਜੀ, ਦਿਖਾਉਂਦੇ ਆ ਫਿਰ ਕਿ ਕਹੇ ਜਿਹੇ ਰਹਿੰਦੇ ਨੇ ਇੱਥੇ, ਕੀ ਕਹੇ ਜਿਹੇ ਜਾਨਵਰ ਆਏ ਨੇ।
ਹਾਂਜੀ,
ਤੇ ਕੱਟੀ ਆ ਮਗਰ ਵੀਰੇ। ਕਿੰਨੇ ਪੈਸੇ ਮੰਗਦਾ ਬਾਈ ਇਹਦੇ?
ਤੀਹ ਹਜ਼ਾਰ ਤੀਹ
ਹੈ ਜ਼ਿਆਦਾ ਨਹੀਂ।
ਹਿਸਾਬ ਦੀ ਦੱਸ ਯਾਰ ਹੁਣ
ਆ ਲੋ ਜੀ,
ਚੋਰੀ ਆਪਾਂ ਸੁਣਨਾ ਹੀ ਹੈ।
ਇੱਕ ਵਾਰੀ ਥਣ ਦਿਖਾ ਦਿਆਂ। ਆ ਲੈ,
ਖੋਲ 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 ਨਹੀਂ
ਕਿੰਨੇ ਲੀਟਰ ਹੈਗਾ ਦੁੱਧ ਦੇ ਥੱਲੇ?
ਦੁੱਧ ਛੇ ਲੀਟਰ ਚੋਲੀ ਭਾਵੇਂ ਦੋ ਟਾਈਮ ਚੋਲੀ।
ਛੇ ਲੀਟਰ ਹੈ। ਤੇ ਕਿੰਨੇ ਕਿੰਨੇ ਦੀ?
ਇਹ ਹੁਣ ਤੜਕੇ ਨਹੀਂ ਚੋਈ, ਰਾਤ ਦੀ ਚੋਈ ਵੀ ਹੈ।
ਤੜਕੇ ਨੂੰ ਚੋਈ, ਰਾਤ ਚੋਈ ਹੈ।
ਹੁਣ ਨਾ ਰਾਤ ਅਸੀਂ ਲਿਆਉਣ ਦਾ ਇਰਾਦਾ ਨਹੀਂ ਸੀ, ਪਹਿਲਾਂ ਤਾਂ ਫਿਰ ਲਿਆਉਂਦੇ ਜਵਾਕ ਕਹਿੰਦੇ ਕੰਮਾਂ ਤੇ ਜਾਵਾਂਗੇ, ਫੇਰ ਮੈਂ ਕਿਹਾ ਚੱਲ ਆਇਆ ਦੋ
ਅੱਛਾ, ਤੇ ਕਿੰਨੇ ਪੈਸੇ ਦੀ ਹੁਣ ਇਹ? ਸੱਤਰ ਹਜ਼ਾਰ ਦੀ। ਤੇ ਦੁੱਧ ਰਲੀ ਹੈ?
ਦੁੱਧ ਅੱਜ ਬਾਈ ਦਿਨ ਹੋ ਗਏ ਬਾਈ, ਝੂਠ ਨਹੀਂ ਮਾਰਨਾ।
ਅੱਜ ਬਾਈ ਦਿਨ ਹੋਇਆ। ਠੀਕ, ਇਹ ਆਪਣੀਆਂ ਹੀ ਆ ਸਾਰੀਆਂ?
ਮੈਂ ਤੈਨੂੰ ਕਹਿ ਦਈਏ ਚਾਰ ਮਹੀਨੇ ਤਿੰਨ ਮਹੀਨੇ ਨਹੀਂ ਜੀ, ਆਪਣੇ ਤਾਂ
ਅੱਛਾ, ਠੀਕ ਹੈ। ਲੈ ਲੈ,
ਬਾਈਆਂ ਤੋੜ ਦੇ
ਤੇ ਜਾਇਜ਼ ਜਾਇਜ਼ ਕਿੰਨੇ ਦੀ ਦੇਂਗਾ?
ਜੇ ਜੇ ਦੇਖ ਲਓ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਹੈਂ, ਪੈਂਹਠ ਦੀ ਦੇ ਦੋਗੇ? ਮੋਬਾਈਲ ਨੰਬਰ
ਨਵੇਂ ਨੰਬਰ ਦਾ ਮੁੰਡੇ ਦੀ ਯਾਦ ਹੈ ਨੰਬਰ
ਮੁੰਡੇ ਦੇ ਜ਼ਿਆਦਾ। ਅੱਛਾ, ਇੱਕ ਵਾਰੀ ਮੈਂ ਯਾਰ ਫੇਰ ਦਿਖਾ ਦਿਆਂ, ਬੜਾ ਵਧਾ ਨਗੀਨਾ ਲਈ ਫਿਰਦੇ ਆਗੇ ਕਾਟੂ ਚ। ਮੋਬਾਈਲ ਨੰਬਰ ਕਿੰਨਾ ਤੇਰਾ?
ਨੰਬਰ ਬਤਾ।
ਹਾਂ,
ਬਵੰਜਾ ਜ਼ੀਰੋ ਤਰਤਾਲੀ।
ਕਿੰਨੇ ਦੀ ਦੇਂਗਾ ਜਾਇਜ਼ ਜਾਇਜ਼?
ਨਹੀਂ, ਦਸ ਅਸੀਂ ਤੇ ਪੈਂਹਠ ਤੋਂ ਘੱਟ ਨਹੀਂ ਦੇਣੀ ਨਾ।
ਪੈਂਹਠ ਤੋਂ ਘੱਟ ਨਹੀਂ ਦੇਣੇ? ਲੈ, ਇੱਕ ਵਾਰੀ ਮੈਂ ਫੇਰ ਦਿਖਾ ਦਿਆਂ ਯਾਰ ਇਹਨੂੰ ਕਰਮਾ ਵਾਲੀ ਨੂੰ। ਇਹ ਆ ਲੈ, ਹੋਰ ਹੋਰ ਦਿਖਾਉਂਦੇ ਆ। ਉਧਰ ਇੱਕ ਹੋਰ ਜ਼ਬਰਦਸਤ ਖੜੀ ਸੀਗੀ ਤੇ ਉਹ ਵੀ ਦਿਖਾਉਣਾ ਤੁਹਾਨੂੰ। ਤੇ ਆ ਲਓ ਜੀ, ਕੀ ਖਿਆਲ ਹੈ ਇਹਦੇ ਬਾਰੇ? ਚੰਗੀ ਆਪਣੀ ਹੈ। ਕਿੰਨਾ ਦੁੱਧ ਹੈ ਹੁਣ ਇਹਦੇ ਥੱਲੇ? ਸੱਤ ਕਿਲੋ। ਕਿੰਨੇ ਦੀ ਦੇਗਾ?
ਪਚਵੰਜਾ ਹਜ਼ਾਰ।
ਪਚਵੰਜਾ ਦੀ। ਦੁੱਧ ਰਲ ਗਈ?
ਦੁੱਧ ਗੱਭਣਾ ਡੂਢ ਮਹੀਨੇ ਦੀ।
ਡੂਢ ਮਹੀਨੇ ਦੀ ਗੱਭਣ ਹੈ। ਠੀਕ ਹੈ। ਤੇ ਉਹ ਨਾਲ ਦੀ
ਉਹ ਗੱਭਣਾ ਇਹਨੇ, ਉਹਦੇ ਮਗਰ ਬੱਚਾ ਹੈਗਾ, ਛੇ ਕਿਲੋ ਦੁੱਧ ਆ।
ਉਹਦੇ ਮਗਰ ਬੱਚਾ ਹੈ, ਛੇ ਕਿਲੋ ਦੁੱਧ ਹੈ। ਕਿੰਨੇ ਦੀ?
ਪੈਂਹਠ ਹਜ਼ਾਰ।
ਤੇ ਮੋਬਾਈਲ ਨੰਬਰ ਬੋਲੀ ਤੇਰਾ
ਚੁਰਾਨਵੇਂ ਛੇ ਸੌ ਤੇਤੀ ਛਿਆਨਵੇਂ ਸੱਤ ਸੌ ਬਾਰਾਂ।
ਇੱਕ ਵਾਰੀ ਫਿਰ ਬੋਲੀ।
ਚੁਰਾਨਵੇਂ ਛੇ ਸੌ ਤੇਤੀ ਛਿਆਨਵੇਂ ਸੱਤ ਸੌ ਬਾਰਾਂ।
ਹਾਂ, ਤੇ ਪਿੰਡ ਕਿਹੜਾ ਆਪਣਾ?
ਲਹਿਰਾ ਖਾਨਾ।
ਲਹਿਰਾ ਖਾਨਾ। ਇਹ ਪਸ਼ੂ ਤੁਸੀਂ ਪਿੰਡਾਂ ਚੋਂ ਲੈ ਲੈਂਦੇ ਫਿਰ? ਅੱਛਾ, ਤੇ ਜੇ ਨਾ ਵਿਕੀਆਂ ਫਿਰ ਕਾਟੂ ਨੂੰ ਵੇਚੋਗੇ, ਘਰੇ ਲਿਆਉਂਗੇ?
ਨਾ ਨਾ, ਘਰੇ ਜਾਵਾਂਗੇ।
ਠੀਕ ਹੈ ਬਾਈ, ਨਾਲ ਸੰਪਰਕ ਕਰੋ ਫਿਰ ਜੇ ਯਾਰ ਘਰੇ ਲਿਜਾਊ। ਤੋਕੜ ਗੱਭਣ ਕਿੰਨਾਂ ਨੂੰ ਜਾਂ ਥੋੜੇ ਦੁੱਧ ਵਾਲੀ ਥੋੜਾ ਪੈਸਾ ਲਾਉਣਾ ਨਾ, ਉਹਨਾਂ ਵਾਸਤੇ ਇਹ ਚੰਗੀਆਂ। ਇਹ ਸਾਰੀਆਂ ਮੱਝਾਂ ਇਹਨਾਂ ਬਾਈਆਂ ਕੋਲ ਹੀ ਹੈ। ਸੰਪਰਕ ਕਰੋ, ਮੋਬਾਈਲ ਨੰਬਰ ਬੋਲਤਾ। ਦੇਖ ਯਾਰ, ਤੇ ਦੁੱਧ ਵਾਲੀ ਮੱਝ ਤੈਨੂੰ ਕਾਟੂ 'ਚ ਖੜੀ ਦਿਖਾਈਏ। ਇਹ ਆ ਲਓ, ਨਮਾਈ ਨੂੰ ਵੀ ਤਾਂ ਹੈ ਨਹੀਂ, ਦੁੱਧ ਦੇਊ ਕਿੱਥੋਂ? ਅੱਜ ਹੀ ਨਵਾ ਕੇ ਲਿਆ ਬਾਈ। ਇਹ ਲੈ ਦੇਖੋ ਜੀ, ਇਹ ਕਾਟੂ 'ਚ ਜਾ ਰਹੀ ਹੈ ਤੇ ਚੰਗੇ ਦੁੱਧ ਵਾਲੀ ਮੱਝ ਹੈ ਤੇ ਦੁੱਧ ਹੈ ਵੀ ਆ ਥੱਲੇ। ਅੱਜ ਮੈਂ ਤੁਹਾਨੂੰ ਨਾ ਦੁੱਧ ਵਾਲੀਆਂ ਮੱਝਾਂ ਦਿਖਾਊਂਗਾ ਜਿਹੜੀਆਂ ਥੱਲੇ ਦੁੱਧ ਹੈਗਾ। ਤੇ ਇੱਧਰ ਹੋਰ ਦਵਾਉਣਾ ਗੇੜਾ। ਇੱਕ ਹੋਰ ਉਧਰ ਬੂਰੀ ਖੜੀ ਹੈ, ਦੇਖਿਆ ਵੀ ਕੱਟਾ ਜਾਂ ਉਹ ਵੀ ਅਫਸਰ ਝੋਟੀ ਹੈ, ਝੋਟੀ ਹੈ। ਆ ਕੀ ਦੀ ਆ ਬਾਈ? ਖਰੀਦੀ ਹੋਈ ਆ ਤੁਸੀਂ?
ਮੈਂ ਖਰੀਦ
ਕਿੰਨੇ ਦੀ ਖਰੀਦੀ ਆ ਇਹ?
ਮੁੰਡਾ ਲਾਇਆ, ਪਤਾ ਨਹੀਂ ਕਿੰਨੇ ਕੀ ਲਾਇਆ।
ਅੱਛਾ, ਹੂੰ। ਤੇ ਆ ਵੀ ਮੱਝ ਦੁੱਧ ਵਾਲੀ ਆ ਤੇ ਮਗਰ ਆ ਕੱਟਰੂ ਹੈ। ਤੇ ਦੇਖੀਏ ਕੱਟਾ ਕਿ ਕੱਟੀ ਹੈ।
ਜ਼ੋਰ ਸੇ ਲਗਾਣ ਦੇ ਨਾ ਥੋੜਾ ਜਿਹਾ ਲਗਾਓ ਜ਼ੋਰ, ਲਗਾਓ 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 ਲਗਾਓ। ਫੜਕਣੇ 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 ਹੋ ਗਿਆ ਕੰਟਰੋਲ।
ਪੁੱਤਾਂ ਵਾਂਗੂ ਪਾਲੇ ਚ ਕਰੇ। ਹੂੰ। ਤੇ ਉਹ ਕੱਟੀ ਹੈ ਕਿਹੜੀ ਮੈਂ ਦਿਖਾਉਣ ਨੂੰ ਫਿਰਦਾ ਜੀ, ਇਹ ਆਹ ਵਾਲੀ। ਲੈ ਫਿਰ ਆਹ ਦੱਸ ਦੇ ਇੱਕ ਵਾਰੀ, ਆਹ ਕੱਟੀ ਕਿੰਨੇ ਚਿਰ ਦੀ ਹੈ ਤੇ ਕਿੰਨਾ ਦੁੱਧ ਹੈ, ਸੌਰੀ, ਤੇ ਕਿੰਨੀ ਉਮਰ ਹੈ ਇਹਦੀ ਤੇ ਕਿੰਨਾ ਪੈਸਾ?
ਸਵਾ ਸਵਾ ਸਾਲ ਦੇ।
ਸਵਾ ਸਵਾ ਸਾਲ ਦੀਆਂ ਇਹ ਤਿੰਨੇ।
ਖੜੇ ਉੱਤੇ ਕਰੋ।
ਇਹਦਾ ਇਹਦਾ ਕੀ ਰੇਟ ਹੈ?
ਪੈਂਤੀ ਹਜ਼ਾਰ।
ਤੇ ਇਹਦਾ ਤੇ ਇਹਦਾ ਵੀ।
ਇਹਦਾ ਪੈਂਤੀ। ਕੀ ਲੈ ਚੱਲ ਗਈ?
ਤੇਰਾ ਮੋਬਾਈਲ ਨੰਬਰ
ਮੈਂ ਮੈਂ
ਹੈ ਨਹੀਂ? ਜਾਣਦਾ ਨਹੀਂ। ਠੀਕ ਹੈ। ਪਿੰਡ ਕਿਹੜਾ ਹੈ?
ਕੰਡਾ ਬਣਾ ਕੰਡਾ ਬਣਾ।
ਕੰਡਾ ਬੰਨਾ। ਠੀਕ ਹੈ, ਚੱਲ ਮੋਬਾਈਲ ਨੰਬਰ ਹੈ ਨਹੀਂ, ਕੋਈ ਗੱਲ ਨਹੀਂ। ਆਪਣੀਆਂ ਕੱਟੀਆਂ ਕਿੰਨੇ ਚਿਰ ਦੀ ਆ?
ਹਾਂਜੀ ਹਾਂਜੀ। ਇਹ ਸਾਲ ਦੀ ਹੋਈ ਹੈ ਜੀ।
ਕਿੰਨੇ ਪੈਸੇ ਦੀ ਆ?
ਇਹਦਾ ਪੱਚੀ ਹਜ਼ਾਰ ਰੁਪਏ ਮੁੱਲ ਹੈ ਜੀ।
ਆ ਇਹਦਾ ਦੱਸੀ, ਆ ਕਿੰਨੇ ਦੀ ਆ?
ਇਹ ਚੌਦਾਂ ਮਹੀਨਿਆਂ ਦੀ ਹੋ ਗਈ ਜੀ।
ਹਾਂ, ਇਹਦਾ ਬੱਤੀ ਉਹ।
ਇਹਦਾ ਬੱਤੀ ਹਜ਼ਾਰ ਰੁਪਏ ਮੁੱਲ ਆ। ਉਹ ਵੀ ਚੌਦਾਂ ਮਹੀਨਿਆਂ ਦੀ ਹੈ ਜੀ।
ਹਾਂ,
ਇਹਦਾ ਤੀਹ ਹਜ਼ਾਰ ਰੁਪਏ ਮੁੱਲ।
ਤੇ ਕੱਟੀਆਂ ਲਿਆ ਕੇ ਵੇਚ ਦਿੰਦੇ ਹੋ ਤੁਸੀਂ?
ਹਾਂਜੀ, ਲਿਆ ਕੇ ਦੇ ਦਿਓ।
ਪਿੰਡ ਕਿਹੜਾ?
ਪਿੰਡ ਸੁੱਖਾ ਮੋੜ, ਜ਼ਿਲ੍ਹਾ ਬਰਨਾਲਾ ਜੀ।
ਅੱਛਾ, ਤੇ ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਬਾਹਠ ਅੱਠ ਚਾਲੀ ਸਤਾਈ ਚਾਰ ਸੱਤਰ।
ਤੇ ਰੱਖ ਦਿਓ ਪੰਜ ਚਾਰ ਘਰੇ।
ਹੁੰਦੀਆਂ ਹੀ ਆ ਟਾਈਮ ਵੈਸੇ, ਜਦੋਂ ਮੰਡੀ ਮੁੰਡੀ ਲਾ ਲੈਣੇ ਉਹਦੇ ਮੁੱਕ ਜਾਂਦੀਆਂ ਵੈਸੇ ਹੁੰਦੀਆਂ ਹੀ।
ਮੋਬਾਈਲ ਫੋਨ ਤੇ ਪੁੱਛ ਲੂ ਬੰਦਾ। ਤੇ ਕੱਟੀਆਂ ਵਧੀਆ ਰੱਖਦਾ ਬਾਈ।
ਹਾਂਜੀ ਹਾਂਜੀ।
ਆਹ ਵੀ ਬਹੁਤ ਵਧੀਆ ਪਲੀ ਹੋਈ ਆ ਕੱਟੀ ਤੇ ਉਹ ਵੀ। ਤੇ ਮੌਕੇ ਤੇ ਹੋ ਜੂ ਲੈਣ ਦੇਣ।
ਹਾਂ ਹਾਂ ਬਾਈ, ਮੌਕੇ ਤੇ ਮਾਨ ਤਾਨ ਕਰਾਂਗੇ।
ਠੀਕ ਹੈ। ਕੱਟੀਆਂ ਹੀ ਕੱਟੀਆਂ ਨੇਗੀਆਂ ਆਹ, ਇਹ ਸਾਰੀਆਂ ਕੱਟੀਆਂ ਇੱਕ ਸੱਜਣ ਕੋਲ ਹੀ ਆ ਮੇਰੇ ਹਿਸਾਬ ਨਾਲ ਖਰੀਦੀਆਂ ਹੋਈਆਂ। ਇਹ ਖਰੀਦ ਕੇ ਨਾ ਪਿੰਡਾਂ ਦੇ ਵਿੱਚੋਂ ਐਂ ਇਕੱਠੀਆਂ ਕਰ ਲੈਂਦੇ ਨੇ। ਇਕੱਠੀਆਂ ਕਰਕੇ ਬਾਅਦ ਦੇ ਵਿੱਚ ਤੁਸੀਂ ਮੰਡੀ ਤੇ ਆ ਜਾ ਕਰੋ ਤੇ ਆ ਕੇ ਨਾ ਖਰੀਦ ਕੇ ਲੈ ਜਾ ਕਰੋ। ਬਹੁਤ ਸੁਨੱਖੀਆਂ ਕੱਟੀਆਂ ਨੇ। ਆਹ ਦੇਖ ਕੀ ਲਿਸ਼ਕਾਂ ਮਾਰਦੀ ਹੈ। ਤੇ ਆਹ ਦੇਖੋ, ਇਹ ਸਾਰੀਆਂ ਕੱਟੀਆਂ ਨੇ, ਕੁਛ ਹੋ ਖੜੀਆਂ ਨੇ। ਇਹ ਇੱਧਰ ਗੱਲ ਕਰੋ ਨਾ ਆ ਬਾਈ ਨਾਲ। ਆਪਣੀਆਂ ਨੇ ਮਿੱਤਰਾ? ਕਿਹੜੇ ਮੁੰਡੇ ਦੀਆਂ? ਅੱਛਾ, ਇਹਨਾਂ ਦਾ ਮੈਂ ਬੰਦਾ ਭਾਲਦਾ ਵੀ ਕਿੱਥੇ ਆ, ਤੇ ਫਿਰ ਇਹਨਾਂ ਨਾਲ ਗੱਲ ਕਰਾਂਗੇ ਕੋਈ, ਤੇ ਇਹਦਾ ਮੋਬਾਈਲ ਨੰਬਰ ਦਊਂਗਾ ਲੈ ਕੇ। ਹੋਰ ਤਾਂ ਇਹਦੇ ਤੋਂ ਕੀ ਪੁੱਛਣਾ। ਤੇ ਜਦੋਂ ਤੁਸੀਂ ਜੇ ਕਿਸੇ ਬੰਦੇ ਦਾ ਇਰਾਦਾ ਹੁੰਦਾ ਨਾ ਕੱਟਰੂ ਪਾਲਣ ਦਾ ਕੱਟੀਆਂ, ਤੇ ਇਹਨਾਂ ਦਾ ਮੈਂ ਮੋਬਾਈਲ ਨੰਬਰ ਲੈ ਕੇ ਦਊਂਗਾ ਤੇ ਖਰੀਦ ਲਿਆ ਕਰੋ। ਆਪੇ ਪੰਜ ਚਾਰ ਸਾਲਾਂ 'ਚ ਹੋ ਜਾਂਦੀ ਹੈ, ਦੋ ਤਿੰਨ ਸਾਲਾਂ 'ਚ। ਤੇ ਆਹ ਦੇਖੋ ਸੋਹਣੀਆਂ ਕੱਟੀਆਂ ਵਿੱਚ ਇਹਦੇ। ਤੇ ਆਹ ਲਓ, ਕਿੰਨੀ ਕਿੰਨੀ ਕੁ ਰੇਂਜ 'ਚ ਨੇਗੀਆਂ?
ਹਾਂਜੀ।
ਕਿੰਨੇ ਕਿੰਨੇ ਕੁ ਪੈਸਿਆਂ ਦੀ? ਆਹ ਲੀਲੀ ਦਾ ਵਿੱਚ ਨਹੀਂ ਖੜੀ ਯਾਰ?
ਹਾਂ, ਨੀਲੀ ਰਾਵੀ ਜੀ।
ਹੈਂ, ਇਹ ਤਾਂ ਬੰਦਾ ਤੂੰ ਟੌਪ ਦਾ ਨਗੀਨਾ ਲਈ ਖੜਾ ਕਰਦੀ। ਇੱਧਰ ਮੂੰਹ ਇੱਧਰ ਕਰੀ, ਇਹਦਾ ਮੂੰਹ ਦਿਖਾਈ ਯਾਰ। ਲੈ ਵੀ, ਜਿਹਨੂੰ ਲੀਲੀ ਰਾਵੀ ਕਹਿੰਦੇ ਹੁੰਦੇ ਨਾ, ਇਹ ਉਹ ਲੀਲੀ ਰਾਵੀ ਚਾਹੇ ਕੱਟੀ।